ਰਾਤ ਦੇ ਲਗਭਗ 9 ਵਜੇ ਦੇਵ ਆਪਣੇ ਦਫ਼ਤਰ ਤੋਂ ਘਰ ਵੱਲ ਆ ਰਿਹਾ ਸੀ। ਉਸੇ ਵਕਤ ਨੇੜੇ ਦੀ ਦੂਜੀ ਗਲੀ ਵਿੱਚ ਕਿਸੇ ਔਰਤ ਦੇ ਜ਼ੋਰ-ਜ਼ੋਰ ਨਾਲ ਚੀਕਾਂ ਮਾਰਨ ਦੀ ਆਵਾਜ਼ ਆਈ। ਉਸ ਦੀ ਚੀਕ ਜਾਣੀ ਪਹਿਚਾਣੀ ਲੱਗੀ। ਉਹ ਗਲੀ ਸੁੰਨਸਾਨ ਸੀ ਤੇ ਉਸ ਗਲੀ ਵਿੱਚ ਹਨੇਰਾ ਵੀ ਸੀ। ਉਸਨੇ ਉੱਥੇ ਜਾ ਕੇ ਦੇਖਿਆ ਤਾਂ ਕੁਝ ਮੁੰਡੇ ਇੱਕ ਔਰਤ ਨੂੰ ਪਰੇਸ਼ਾਨ ਕਰ ਰਹੇ ਸੀ। ਜਿਵੇਂ ਹੀ ਦੇਵ ਦੀ ਨਜ਼ਰ ਉਸ ਔਰਤ ਤੇ ਪਈ, ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਹੀ ਰਹਿ ਗਈਆਂ, ਕਿਉਂਕਿ ਉਹ ਤਾਂ ਉਸ ਦੀ। ਜੱਜ ਨੇ ਚੌਥੀ ਪੇਸ਼ੀ ਵਿੱਚ ਆਪਣਾ ਫੈਸਲਾ ਸੁਣਾਉਂਦੇ ਹੋਏ ਕਿਹਾ, ਤੁਹਾਡਾ ਦੋਨਾਂ ਦਾ ਤਲਾਕ ਮਨਜ਼ੂਰ ਕੀਤਾ ਜਾਂਦਾ ਹੈ। ਦੇਵ ਅਤੇ ਪਰਮਿੰਦਰ ਅੱਡ ਹੋ ਚੁੱਕੇ ਸੀ। ਉਹਨਾਂ ਦੇ ਇਸ ਅੱਡ ਹੋਣ ਵਿੱਚ ਅਹਿਮ ਭੂਮਿਕਾ ਦੋਨਾਂ ਦੇ ਮਾਤਾ-ਪਿਤਾ ਤੇ ਜੀਜਾ ਜੀ ਨੇ ਨਿਭਾਈ ਸੀ। ਮੰਮੀ ਪਾਪਾ ਇਸ ਵਿਆਹ ਤੋਂ ਨਾਰਾਜ਼ ਸੀ। ਦੋਨੋਂ ਆਪਣੇ ਬੱਚਿਆਂ ਨੂੰ ਕੋਸਦੇ ਰਹੇ, ਵਿਆਹ ਦੀ ਖਬਰ ਮਿਲਣ ਤੋਂ ਲੈ ਕੇ ਤਲਾਕ ਹੋਣ ਤੱਕ। ਦੂਜੀ ਜਾਤੀ ਵਿੱਚ ਵਿਆਹ, ਘਰ ਪਰਿਵਾਰ, ਸਮਾਜ, ਰਿਸ਼ਤੇਦਾਰਾਂ ਵਿੱਚ ਨੱਕ ਕਟਾ ਕੇ ਰੱਖ ਦਿੱਤੀ। ਕਿੰਨੇ ਲਾਡ ਪਿਆਰ ਨਾਲ ਪਾਲ ਪੋਸ ਕੇ ਬੜਾ ਕੀਤਾ ਸੀ, ਕਿੰਨੇ ਸੁਪਨੇ ਸਜਾਏ ਸੀ, ਪਰ ਪਿਆਰ ਵਿੱਚ ਪੈ ਕੇ ਇਹ ਪਾਗਲ ਕਿੱਥੇ ਸੁਣਦੇ ਨੇ ਕਿਸੇ ਦੀ। ਦੇਵ ਤੇ ਪਰਮਿੰਦਰ ਦੋਨੋਂ ਬਾਲਗ ਸੀ ਤੇ ਇੱਕ ਚੰਗੀ ਕੰਪਨੀ ਵਿੱਚ ਨੌਕਰੀ ਕਰਦੇ ਸੀ। ਇੱਕ ਦੂਜੇ ਨਾਲ ਮਿਲਦੇ, ਇੱਕ ਦੂਜੇ ਨੂੰ ਦੇਖਦੇ ਦੇਖਦੇ ਕਦੋਂ ਪਿਆਰ ਹੋ ਗਿਆ, ਉਹਨਾਂ ਨੂੰ ਆਪ ਹੀ ਨਾ ਪਤਾ ਲੱਗਿਆ। ਫਿਰ ਦੋਨੋਂ ਛਿਪ-ਛਿਪ ਕੇ ਮਿਲਣ ਲੱਗੇ। ਪਿਆਰ ਵਧਿਆ ਤੇ ਵੱਧਦਾ ਹੀ ਚਲਾ ਗਿਆ। ਗੱਲ ਇੱਥੇ ਤੱਕ ਪਹੁੰਚ ਗਈ ਕਿ ਇੱਕ ਦੂਜੇ ਦੇ ਬਿਨਾਂ ਜਿਊਣਾ ਵੀ ਮੁਸ਼ਕਿਲ ਹੋਣ ਲੱਗਿਆ। ਉਹ ਜਾਣਦੇ ਸੀ ਕਿ ਮਿਡਲ ਕਲਾਸ ਪਰਿਵਾਰ ਵਿੱਚ ਦੂਜੀ ਜਾਤੀ ਵਿੱਚ ਵਿਆਹ ਕਰਨ ਨੂੰ ਬਹੁਤ ਗਲਤ ਮੰਨਿਆ ਜਾਂਦਾ ਹੈ। ਬਹੁਤ ਸੋਚ ਸਮਝ ਕੇ ਦੋਨਾਂ ਨੇ ਕੋਰਟ ਮੈਰਿਜ ਕਰਨ ਦਾ ਫੈਸਲਾ ਕਰ ਲਿਆ ਤੇ ਆਪਣੇ ਕੁਝ ਦੋਸਤਾਂ ਨੂੰ ਬਤੌਰ ਗਵਾਹ ਲੈ ਕੇ ਰਜਿਸਟਰਾਰ ਦੇ ਆਫਿਸ ਪਹੁੰਚ ਗਏ। ਵਿਆਹੇ ਵਰੇ ਦੋਸਤ ਤਾਂ ਬਦਲਾ ਲੈਣ ਦੇ ਲਈ ਸਹਾਇਤਾ ਕਰਦੇ ਨੇ ਤੇ ਕੁਆਰੇ ਦੋਸਤ ਇਹ ਸੋਚ ਕੇ ਮਦਦ ਕਰਦੇ ਨੇ ਮੰਨੋ ਕੋਈ ਭਲਾਈ ਦਾ ਕੰਮ ਕਰ ਰਹੇ ਹੋਣ। ਠੀਕ ਇੱਕ ਮਹੀਨੇ ਬਾਅਦ ਵਿਆਹ ਵੀ ਹੋ ਗਿਆ। ਉਹਨਾਂ ਦੋਨਾਂ ਦੇ ਵਕੀਲ ਨੇ ਪਤੀ ਪਤਨੀ ਅਤੇ ਗਵਾਹਾਂ ਨੂੰ ਆਪਣਾ ਕਾਰਡ ਦਿੰਦੇ ਹੋਏ ਕਿਹਾ, ਇਹ ਮੇਰਾ ਕਾਰਡ ਹੈ, ਕਦੇ ਵੀ ਜ਼ਰੂਰਤ ਪਵੇ ਤਾਂ ਯਾਦ ਕਰਿਓ। ਕਿਉਂ? ਦੇਵ ਨੇ ਪੁੱਛਿਆ। ਵਕੀਲ ਨੇ ਹੱਸਦੇ ਹੋਏ ਕਿਹਾ ਸੀ, ਅਕਸਰ ਜ਼ਰੂਰਤ ਪੈਂਦੀ ਹੈ, ਕੁਆਰਿਆਂ ਨੂੰ ਵੀ ਤੇ ਵਿਆਹਿਆਂ ਨੂੰ ਵੀ। ਮੈਂ ਵਿਆਹ ਤੇ ਤਲਾਕ ਦੋਨਾਂ ਵਿੱਚ ਸਪੈਸ਼ਲਿਸਟ ਹਾਂ। ਵਕੀਲ ਦੀ ਗੱਲ ਸੁਣ ਕੇ ਉਹ ਸਾਰੇ ਬਹੁਤ ਹੱਸੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਵਕੀਲ ਅਨੁਭਵੀ ਹੈ। ਕੁਝ ਦਿਨ ਹੱਸਦੇ ਗਾਉਂਦੇ ਬੀਤੇ, ਫਿਰ ਸ਼ੁਰੂ ਹੋਇਆ ਅਸਲੀ ਵਿਆਹ, ਜਿਸ ਵਿੱਚ ਇੱਕ ਦੂਜੇ ਨੂੰ ਇੱਕ ਦੂਜੇ ਦੀਆਂ ਜਲੀਆਂ ਕਟੀਆਂ ਗੱਲਾਂ ਸੁਣਨੀਆਂ ਪੈਂਦੀਆਂ, ਸਹਿਣਾ ਪੈਂਦਾ।
ਇੱਕ ਦੂਜੇ ਦੀਆਂ ਕਮੀਆਂ ਨੂੰ ਅਣਦੇਖਿਆ ਕਰਨਾ ਪੈਂਦਾ। ਦੁਨੀਆ ਭੁੱਲ ਕੇ ਜਿਵੇਂ ਪਿਆਰ ਕੀਤਾ ਜਾਂਦਾ ਹੈ, ਉਂਝ ਹੀ ਵਿਆਹ ਨੂੰ ਇੱਕ ਤਪੋ ਭੂਮੀ ਮੰਨ ਕੇ ਪੂਰੀ ਤਰ੍ਹਾਂ ਦੇ ਨਾਲ ਇੱਕ ਦੂਜੇ ਵਿੱਚ ਖੋਣਾ ਪੈਂਦਾ। ਪਿਆਰ ਕਰਨਾ ਹੋਰ ਗੱਲ ਹੈ, ਪਿਆਰ ਤਾਂ ਕੋਈ ਵੀ ਕਰ ਲੈਂਦਾ, ਪਰ ਪਿਆਰ ਨਿਭਾਉਣਾ ਜ਼ਿੰਮੇਵਾਰੀ ਭਰਿਆ ਕੰਮ ਹੈ। ਦੋਨਾਂ ਨੇ ਪਿਆਰ ਕੀਤਾ, ਵਿਆਹ ਵੀ, ਪਰ ਵਿਆਹ ਨੂੰ ਨਿਭਾ ਨਹੀਂ ਸਕੇ। ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਦੋਨਾਂ ਵਿੱਚ ਤਕਰਾਰ ਹੋਣ ਲੱਗੀ। ਪਰਮਿੰਦਰ ਗੁੱਸੇ ਵਿੱਚ ਕਹਿ ਰਹੀ ਸੀ, ਵਿਆਹ ਤੋਂ ਪਹਿਲਾਂ ਤਾਂ ਚੰਦ ਤਾਰਿਆਂ ਦੀ ਸੈਰ ਕਰਵਾਉਣ ਦੀਆਂ ਗੱਲਾਂ ਕਰਦੇ ਸੀ, ਹੁਣ ਬਾਜ਼ਾਰ ਵਿੱਚੋਂ ਜ਼ਰੂਰੀ ਸਮਾਨ ਲਿਆਉਣਾ ਵੀ ਭੁੱਲ ਜਾਂਦੇ ਹੋ। ਵਿਆਹ ਹੋਇਆ, ਕੈਦ ਨਹੀਂ। ਸਾਰਾ ਦਿਨ ਦਫ਼ਤਰ ਵਿੱਚ ਖਪਦੇ ਰਹੋ ਤੇ ਦਫ਼ਤਰ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਲੱਗੇ ਰਹੋ। ਇਹ ਨਹੀਂ ਕਿ ਕੋਈ ਮਦਦ ਵੀ ਕਰ ਦਵੇ। ਸਾਹਿਬ ਆਉਂਦੇ ਹੀ ਬੈੱਡ ਤੇ ਫੈਲ ਕੇ ਟੀਵੀ ਦੇਖਣ ਲੱਗ ਜਾਂਦੇ ਨੇ ਤੇ ਹੁਕਮ ਦੇਣਾ ਸ਼ੁਰੂ, ਪਾਣੀ ਲਿਆਓ, ਚਾਹ ਲਿਆਓ, ਭੁੱਖ ਲੱਗੀ ਹੈ, ਖਾਣਾ ਛੇਤੀ ਬਣਾਓ, ਵਗੈਰਾ ਵਗੈਰਾ। ਦੇਵ ਜਵਾਬ ਦਿੰਦਾ ਹੋਇਆ ਬੋਲਿਆ, ਮੈਂ ਵੀ ਤਾਂ ਦਫ਼ਤਰ ਤੋਂ ਆ ਰਿਹਾ, ਘਰ ਵਿੱਚ ਕੰਮ ਕਰਨਾ ਪਤਨੀ ਦੀ ਜ਼ਿੰਮੇਵਾਰੀ ਹੈ। ਤੈਨੂੰ ਜ਼ਿਆਦਾ ਤਕਲੀਫ ਹੋ ਰਹੀ ਹੈ ਤਾਂ ਨੌਕਰੀ ਛੱਡ ਦੇ। ਲੋਕਾਂ ਨੂੰ ਤਾਂ ਇੰਨੀ ਮੁਸ਼ਕਲ ਨਾਲ ਨੌਕਰੀਆਂ ਮਿਲਦੀਆਂ ਨੇ ਤੇ ਮੈਂ ਲੱਗੀ ਲਗਾਈ ਨੌਕਰੀ ਛੱਡ ਦੇਵਾਂ? ਤਾਂ ਫਿਰ ਘਰ ਦੇ ਕੰਮਾਂ ਦਾ ਰੋਣਾ ਮੈਨੂੰ ਨਾ ਸੁਣਾਇਆ ਕਰ। ਇੰਨਾ ਵੀ ਨਹੀਂ ਹੁੰਦਾ ਕਿ ਛੁੱਟੀ ਦੇ ਦਿਨ ਕਿਤੇ ਘੁਮਾਉਣ ਹੀ ਲੈ ਜਾਵਾਂ। ਫਿਲਮਾਂ, ਪਾਰਟੀਆਂ, ਪਿਕਨਿਕ ਸਭ ਬੰਦ ਹੋ ਗਿਆ। ਅਜਿਹੇ ਵਿਆਹ ਨਾਲੋਂ ਤਾਂ ਕੁਆਰੇ ਹੀ ਚੰਗੇ ਸੀ। ਤਾਂ ਤਲਾਕ ਲੈ ਲੈ। ਦੇਵ ਦੇ ਮੂੰਹ ਵਿੱਚੋਂ ਅਚਾਨਕ ਹੀ ਨਿਕਲ ਗਿਆ, ਪਰ ਆਪਣੀ ਜ਼ੁਬਾਨ ਨੂੰ ਕੋਸ ਕੇ ਚੁੱਪ ਹੋ ਗਿਆ। ਤਲਾਕ ਦਾ ਨਾਮ ਸੁਣਦੇ ਹੀ ਪਰਮਿੰਦਰ ਨੂੰ ਰੋਣਾ ਆ ਗਿਆ। ਅਚਾਨਕ ਮਾਂ ਦਾ ਫੋਨ ਆਇਆ। ਆਪਣੇ ਰੋਣ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋਏ ਗੱਲ ਕਰਨ ਲੱਗੀ। ਮਾਂ ਸਮਝ ਗਈ ਕਿ ਧੀ ਸੁਖੀ ਨਹੀਂ ਹੈ। ਪਰਮਿੰਦਰ ਦੀ ਮਾਂ ਦੂਜੇ ਦਿਨ ਹੀ ਧੀ ਦੇ ਕੋਲ ਆ ਪਹੁੰਚੀ। ਮਾਂ ਦੇ ਆਉਣ ਨਾਲ ਪਰਮਿੰਦਰ ਨੇ ਛੁੱਟੀ ਲਈ ਸੀ। ਦੇਵ ਕੰਮ ਤੇ ਚਲਿਆ ਗਿਆ। ਮਾਂ ਨੇ ਕਿਹਾ, ਮੈਂ ਤੇਰੀ ਮਾਂ ਹਾਂ, ਫੋਨ ਤੇ ਤੇਰੀ ਆਵਾਜ਼ ਤੋਂ ਹੀ ਸਮਝ ਗਈ ਸੀ। ਆਪਣੇ ਹੱਥਾਂ ਨਾਲ ਆਪਣੇ ਪੈਰਾਂ ਤੇ ਕੁਹਾੜੀ ਤੂੰ ਆਪ ਮਾਰੀ ਹੈ। ਜੇ ਤੂੰ ਦੁਖੀ ਹੈ ਤਾਂ ਮੇਰੇ ਨਾਲ ਆਪਣੇ ਘਰ ਚੱਲ। ਹਜੇ ਤੇਰੇ ਮਾਂ-ਪਿਓ ਜਿਉਂਦੇ ਨੇ। ਤੂੰ ਦੇਖਣ ਵਿੱਚ ਸੋਹਣੀ ਐ, ਕਮਾਉਣੀ ਐ ਆਪਣਾ। ਮੁੰਡਿਆਂ ਦੀ ਕੋਈ ਕਮੀ ਨਹੀਂ ਆਪਣੀ ਜਾਤ ਬਰਾਦਰੀ ਵਿੱਚ। ਆਪਣੀ ਬੜੀ ਭੈਣ ਨੂੰ ਦੇਖ ਕਿੰਨੀ ਸੁਖੀ ਐ। ਘਰ ਵਾਲਾ ਸਾਲ ਵਿੱਚ 4 ਵਾਰ ਪੇਕੇ ਲੈ ਕੇ ਆਉਂਦਾ, ਅੱਗੇ ਪਿੱਛੇ ਘੁੰਮਦਾ, ਤੇ ਇੱਕ ਤੂੰ ਐ। ਤੈਨੂੰ ਪਰਿਵਾਰ ਤੋਂ ਅੱਡ ਕਰਕੇ ਵਿਆਹ ਦੇ ਨਾਮ ਤੇ ਸਿਵਾਏ ਦੁੱਖ ਤੋਂ ਹੋਰ ਕੀ ਮਿਲਿਆ?
ਘਰ ਵਾਲੇ ਦੀ ਬੇਰੁਖੀ ਤੇ ਤਲਾਕ ਸ਼ਬਦ ਨਾਲ ਦੁਖੀ ਘਰਵਾਲੀ ਨੂੰ ਜਦ ਮਾਂ ਵੱਲੋਂ ਸੰਤਾਵਨਾ ਮਿਲੀ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਮਾਂ ਨੇ ਉਸ ਨੂੰ ਸੀਨੇ ਨਾਲ ਲਗਾ ਲਿਆ ਤੇ ਕਹਿਣ ਲੱਗੀ, 2 ਸਾਲ ਤੋਂ ਆਪਣਾ ਪੇਕਾ ਘਰ ਨਹੀਂ ਦੇਖਿਆ, ਆਪਣੇ ਪਾਪਾ ਤੇ ਭੈਣ ਨੂੰ ਨਹੀਂ ਮਿਲੀ, ਚੱਲ ਘਰ ਚੱਲਣ ਦੀ ਤਿਆਰੀ ਕਰ। ਪਰਮਿੰਦਰ ਨੇ ਕਿਹਾ, ਮਾਂ, ਪਰ ਦੇਵ ਨੂੰ ਦੱਸੇ ਬਿਨਾਂ ਕਿਵੇਂ ਜਾ ਸਕਦੀ ਹਾਂ? ਸ਼ਾਮ ਨੂੰ ਜਦ ਮੈਂ ਘਰ ਵਿੱਚ ਨਹੀਂ ਮਿਲੂੰਗੀ ਤਾਂ ਉਹ ਕੀ ਸੋਚਣਗੇ? ਮਾਂ ਨੇ ਗੁੱਸੇ ਵਿੱਚ ਕਿਹਾ, ਜਿਸ ਆਦਮੀ ਨੇ ਕਦੇ ਤੇਰੀ ਖੁਸ਼ੀ ਦੇ ਬਾਰੇ ਵਿੱਚ ਨਹੀਂ ਸੋਚਿਆ, ਉਸ ਦੇ ਬਾਰੇ ਵਿੱਚ ਹੁਣ ਕਿਉਂ ਇੰਨਾ ਸੋਚ ਰਹੀ ਹੈ? ਪਤਨੀ ਹੈ ਉਸਦੀ, ਗੁਲਾਮ ਨਹੀਂ। ਫੋਨ ਕਰਕੇ ਦੱਸ ਦਵੀਂ। ਪਰਮਿੰਦਰ ਆਪਣੀ ਮਾਂ ਦੇ ਨਾਲ ਪੇਕੇ ਚਲੀ ਗਈ। ਸ਼ਾਮ ਨੂੰ ਜਦੋਂ ਦੇਵ ਵਾਪਸ ਆਇਆ ਤਾਂ ਘਰ ਦੇ ਮੇਨ ਗੇਟ ਤੇ ਤਾਲਾ ਲੱਗਿਆ ਸੀ। ਦੂਜੀ ਚਾਬੀ ਉਸਦੇ ਕੋਲ ਹੀ ਰਹਿੰਦੀ ਸੀ। ਤਾਲਾ ਖੋਲ੍ਹ ਕੇ ਪਰਮਿੰਦਰ ਨੂੰ ਫੋਨ ਲਗਾਇਆ ਤਾਂ ਪਤਾ ਲੱਗਿਆ ਕਿ ਪਰਮਿੰਦਰ ਆਪਣੇ ਪੇਕਿਆਂ ਤੋਂ ਬੋਲ ਰਹੀ ਹੈ। ਦੇਵ ਨੇ ਗੁੱਸੇ ਵਿੱਚ ਕਿਹਾ, ਬਿਨਾਂ ਦੱਸੇ ਕਿਵੇਂ ਚਲੀ ਗਈ ਤੂੰ? ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ? ਮਾਂ ਦੇ ਕਹਿਣ ਤੇ ਅਚਾਨਕ ਪ੍ਰੋਗਰਾਮ ਬਣ ਗਿਆ, ਪਰਮਿੰਦਰ ਨੇ ਜਵਾਬ ਦਿੱਤਾ। ਦੇਵ ਨੇ ਗੁੱਸੇ ਵਿੱਚ ਪਤਾ ਨਹੀਂ ਕੀ ਕੀ ਕਹਿ ਦਿੱਤਾ। ਉਸਨੂੰ ਖੁਦ ਹੀ ਸਮਝ ਨਹੀਂ ਆਇਆ ਕਹਿੰਦੇ ਵਕਤ, ਬਸ ਗੁੱਸੇ ਵਿੱਚ ਬੋਲਦਾ ਹੀ ਚਲਿਆ ਗਿਆ। ਠੀਕ ਹੈ, ਉੱਥੇ ਹੀ ਰਹੀਂ ਹੁਣ, ਇੱਥੇ ਆਉਣ ਦੀ ਜ਼ਰੂਰਤ ਨਹੀਂ। ਮੇਰਾ ਤੇਰਾ ਰਿਸ਼ਤਾ ਖਤਮ। ਅੱਜ ਤੋਂ ਤੂੰ ਮੇਰੇ ਲਈ ਮਰ। ਉੱਧਰ ਤੋਂ ਰੋਂਦੇ ਹੋਏ ਪਰਮਿੰਦਰ ਦੀ ਆਵਾਜ਼ ਆਈ, ਆਪਣੇ ਪੇਕੇ ਹੀ ਆਈ ਹਾਂ, ਉਹ ਵੀ ਆਪਣੀ ਮਾਂ ਦੇ ਨਾਲ, ਉਸ ਵਿੱਚ ਵੀ। ਉਸੇ ਵਕਤ ਪਰਮਿੰਦਰ ਦੀ ਮਾਂ ਨੇ ਉਸਦੇ ਹੱਥੋਂ ਫੋਨ ਝਪਟਦੇ ਹੋਏ ਕਿਹਾ, ਬਹੁਤ ਬੋਲ ਲਿਆ ਮੇਰੀ ਲਾਡਲੀ ਨੂੰ। ਇਹ ਨਾ ਸਮਝੀਂ ਕਿ ਮੇਰੀ ਧੀ ਇਕੱਲੀ ਹੈ, ਹਜੇ ਉਸਦੇ ਮਾਂ-ਪਿਓ ਜਿਉਂਦੇ ਨੇ। ਇੱਕ ਰਿਪੋਰਟ ਵਿੱਚ ਸਾਰੀ ਆਕੜ ਭੁੱਲ ਜਾਵੇਂਗਾ। ਦੇਵ ਨੇ ਗੁੱਸੇ ਵਿੱਚ ਫੋਨ ਪਟਕ ਦਿੱਤਾ ਤੇ ਉਦਾਸ ਹੋ ਕੇ ਸੋਚਣ ਲੱਗਿਆ, ਜਿਸ ਕੁੜੀ ਦੇ ਪਿਆਰ ਵਿੱਚ ਆਪਣੇ ਮਾਂ-ਬਾਪ, ਭਰਾ, ਭੈਣ, ਸਮਾਜ, ਰਿਸ਼ਤੇਦਾਰ ਸਭ ਛੱਡ ਦਿੱਤੇ, ਅੱਜ ਉਹੀ ਮੈਨੂੰ ਬਿਨਾਂ ਦੱਸੇ ਚਲੀ ਗਈ। ਉਸ 'ਤੇ ਵੀ ਉਸਦੀ ਮਾਂ ਕੋਰਟ ਕਚਹਿਰੀ ਦੀਆਂ ਧਮਕੀਆਂ ਦੇ ਰਹੀ ਹੈ। ਜੇ ਉਸਦਾ ਪਰਿਵਾਰ ਹੈ ਤਾਂ ਮੈਂ ਵੀ ਕੋਈ ਇਕੱਲਾ ਨਹੀਂ। ਦੇਵ ਵੀ ਆਪਣੇ ਘਰ ਚਲਿਆ ਗਿਆ। ਉਸਦੇ ਪਰਿਵਾਰ ਵਾਲਿਆਂ ਨੇ ਵੀ ਇਹੀ ਕਿਹਾ, ਤੂੰ ਗੈਰ ਜਾਤ ਦੀ ਕੁੜੀ ਨਾਲ ਵਿਆਹ ਕਰਾ ਕੇ ਆਪਣੇ ਜੀਵਨ ਦੀ ਸਭ ਤੋਂ ਵੱਡੀ ਭੁੱਲ ਕੀਤੀ ਹੈ। ਤਲਾਕ ਲੈ ਤੇ ਫੁਰਸਤ ਪਾ। ਅਸੀਂ ਸਮਾਜ ਦੀ ਕਿਸੇ ਵੀ ਚੰਗੀ ਕੁੜੀ ਦੇ ਨਾਲ ਤੇਰਾ ਵਿਆਹ ਕਰਵਾ ਦੇਵਾਂਗੇ। ਵਿਆਹ ਦੋ ਪਰਿਵਾਰਾਂ ਦਾ ਮਿਲਣ ਹੈ। ਜੋ ਗਲਤੀ ਹੋ ਗਈ ਉਸ ਨੂੰ ਭੁੱਲ ਜਾ। ਹਜੇ ਤੇਰੀ ਉਮਰ ਹੀ ਕੀ ਹੈ? ਚੰਗਾ ਦਿਖਦਾ ਹੈ, ਚੰਗੀ ਕਮਾਈ ਕਰਦਾ ਹੈ, ਹਜੇ ਵੀ ਕੁਝ ਨਹੀਂ ਵਿਗੜਿਆ। ਸਵੇਰ ਦਾ ਭੁੱਲਿਆ ਹੋਇਆ ਜੇ ਸ਼ਾਮ ਨੂੰ ਘਰ ਆ ਜਾਵੇ ਤਾਂ ਉਸ ਨੂੰ ਭੁੱਲਿਆ ਨਹੀਂ ਕਹਿੰਦੇ। ਚੰਗਾ ਹੋਇਆ ਕਿ ਕੋਈ ਬਾਲ ਬੱਚਾ ਨਹੀਂ ਹੋਇਆ, ਨਹੀਂ ਤਾਂ ਫਸ ਗਿਆ ਸੀ ਬੁਰੀ ਤਰ੍ਹਾਂ। ਪੂਰਾ ਜੀਵਨ ਬਰਬਾਦ ਹੋ ਜਾਂਦਾ। ਫਿਰ ਤੇਰੇ ਬੱਚਿਆਂ ਦੇ ਵਿਆਹ ਕਿਸ ਜਾਤ ਵਿੱਚ ਹੁੰਦੇ?
ਪਿਆਰ ਉਦੋਂ ਹੀ ਸਾਰਥਕ ਹੈ ਜਦੋਂ ਨਿਭ ਜਾਏ। ਜੋ ਵਿੱਚ ਹੀ ਟੁੱਟ ਜਾਏ ਤਾਂ ਉਸਨੂੰ ਆਪਣੇ ਪਰਾਏ ਸਾਰੇ ਗਲਤੀ ਹੀ ਦੱਸਦੇ ਨੇ। ਜੇ ਇਹੀ ਵਿਆਹ ਆਪਣੀ ਜਾਤੀ ਵਿੱਚ ਹੋਇਆ ਹੁੰਦਾ ਤਾਂ ਮਾਂ-ਪਿਓ ਸਮਝਾ ਬੁਝਾ ਕੇ ਬੱਚਿਆਂ ਨੂੰ ਸਲਾਹ ਦਿੰਦੇ। ਵਿਆਹ ਕੋਈ ਮਜ਼ਾਕ ਨਹੀਂ, ਥੋੜ੍ਹਾ ਬਹੁਤਾ ਸੁਣਨਾ ਪੈਂਦਾ ਹੈ। ਔਰਤ ਜਾਤ ਦਾ ਧਰਮ ਹੈ ਕਿ ਜਿੱਥੇ ਡੋਲੀ ਉਤਰੇ ਉੱਥੋਂ ਹੀ ਜਨਾਜ਼ਾ। ਮੁੰਡੇ ਨੂੰ ਵੀ ਬਹੂ ਨੂੰ ਪਿਆਰ ਨਾਲ ਸਮਝਾ ਬੁਝਾ ਕੇ ਘਰ ਲਿਆਉਣ ਦੀ ਸਲਾਹ ਦਿੱਤੀ ਜਾਂਦੀ ਹੈ, ਪਰ ਮਾਂ-ਪਿਓ ਦੀ ਮਰਜ਼ੀ ਦੇ ਵਿਰੁੱਧ ਦੂਜੀ ਜਾਤ ਵਿੱਚ ਵਿਆਹ ਤਾਂ ਜਿਵੇਂ ਦੋਨੋਂ ਪਰਿਵਾਰ ਵਾਲੇ ਇਸ ਕੋਸ਼ਿਸ਼ ਵਿੱਚ ਹੀ ਲੱਗੇ ਰਹਿੰਦੇ ਨੇ ਕਿ ਇਹ ਵਿਆਹ ਹੀ ਨਹੀਂ ਸੀ, ਧੋਖਾ ਸੀ। ਮੁੰਡੇ ਨੇ ਕੁੜੀ ਨੂੰ ਬਹਿਲਾ ਫੁਸਲਾ ਕੇ ਪਿਆਰ ਦੇ ਜਾਲ ਵਿੱਚ ਫਸਾ ਲਿਆ ਸੀ। ਉਹਨਾਂ ਦੇ ਧੀ ਪੁੱਤ ਤਾਂ ਬਹੁਤ ਸਿੱਧੇ ਸਾਦੇ ਨੇ। ਹੁਣ ਤਲਾਕ ਹੀ ਇੱਕਮਾਤਰ ਆਪਸ਼ਨ ਹੈ। ਇਹ ਵਿਆਹ ਟੁੱਟ ਜਾਏ ਤਾਂ ਹੀ ਸਭ ਦਾ ਭਲਾ ਹੈ। ਅਜਿਹੇ ਟਾਈਮ ਦੇ ਵਿੱਚ ਜੀਜਾ ਨਾਮ ਦੇ ਪ੍ਰਾਣੀ ਨੂੰ ਘਰ ਦਾ ਸਨਮਾਨਿਤ ਵਿਅਕਤੀ ਸਮਝ ਸਲਾਹ ਲਈ ਜਾਂਦੀ ਹੈ ਤੇ ਜੀਜਾ ਵੀ ਉਹੀ ਕਹਿੰਦਾ ਹੈ ਜੋ ਸੱਸ ਸਹੁਰਾ ਤੇ ਸਮਾਜ ਕਹਿੰਦਾ ਹੈ। ਜਦੋਂ ਦੇਵ ਪਰਮਿੰਦਰ ਨਾਲ ਤੇ ਪਰਮਿੰਦਰ ਦੇਵ ਨਾਲ ਗੱਲ ਕਰਨਾ ਚਾਹੁੰਦੇ ਤਾਂ ਦੋਨੋਂ ਪਾਸੇ ਦੇ ਮਾਂ-ਪਿਓ ਫੋਨ ਚੱਕ ਕੇ ਖਰੀਆਂ ਖੋਟੀਆਂ ਸੁਣਾ ਦਿੰਦੇ ਤੇ ਗੱਲ ਤਲਾਕ ਦੀ ਗੱਲ ਤੇ ਅੜ ਜਾਂਦੀ ਤੇ ਬੱਚਿਆਂ ਦੇ ਕੰਨ ਵਿੱਚ ਉਲਟੇ ਸਿੱਧੇ ਮੰਤਰ ਫੂਕ ਕੇ ਇੱਕ ਦੂਜੇ ਦੇ ਖਿਲਾਫ ਨਫ਼ਰਤ ਭਰਦੇ। ਤਲਾਕ ਦੀ ਪਹਿਲੀ ਪੇਸ਼ੀ ਵਿੱਚ ਵੀ ਪਤੀ ਪਤਨੀ ਆਪਸ ਵਿੱਚ ਗੱਲ ਨਾ ਕਰ ਸਕੇ। ਸਮਝਾ ਬੁਝਾ ਕੇ ਲਿਆਇਆ ਗਿਆ ਸੀ ਕੋਰਟ ਵਿੱਚ ਤੇ ਨਾਲ ਮਾਂ-ਬਾਪ ਜੀਜਾ ਹਰਦਮ ਨਾਲ ਰਹੇ ਤਾਂ ਕਿ ਕੋਈ ਗੱਲ ਨਾ ਹੋ ਜਾਵੇ। ਇਸ ਦੌਰਾਨ ਪਰਮਿੰਦਰ ਦਫ਼ਤਰ ਨਹੀਂ ਗਈ। ਉਸਨੇ ਹਿਮਾਚਲ ਆਪਣੀ ਬਦਲੀ ਕਰਵਾ ਲਈ। ਜੱਜ ਦੇ ਪੁੱਛਣ ਤੇ ਦੋਨੋਂ ਧਿਰਾਂ ਨੇ ਤਲਾਕ ਦੇ ਲਈ ਰਜ਼ਾਮੰਦੀ ਦਿਖਾਈ। ਫਿਰ ਦੂਜੀ ਪੇਸ਼ੀ ਵਿੱਚ ਵਕੀਲਾਂ ਨੇ ਦਲੀਲਾਂ ਦਿੱਤੀਆਂ। ਤੀਜੀ ਪੇਸ਼ੀ ਵਿੱਚ ਪਤੀ ਤੇ ਪਤਨੀ ਨੂੰ ਆਪਸ ਵਿੱਚ ਥੋੜ੍ਹੇ ਟਾਈਮ ਲਈ ਇਕੱਲਾ ਛੱਡਿਆ ਗਿਆ। ਕੁਝ ਝਿਜਕ, ਕੁਝ ਗੁੱਸਾ, ਕੁਝ ਦਬਾਅ ਦੇ ਚੱਲਦੇ ਕੋਈ ਫੈਸਲਾ ਨਹੀਂ ਹੋ ਸਕਿਆ। ਚੌਥੀ ਪੇਸ਼ੀ ਵਿੱਚ ਤਲਾਕ ਮਨਜ਼ੂਰ ਕਰ ਲਿਆ ਗਿਆ। ਇਸ ਦੌਰਾਨ 3 ਸਾਲ ਗੁਜ਼ਰ ਗਏ। ਜਿਸ ਜ਼ੋਰ-ਸ਼ੋਰ ਨਾਲ ਪਰਿਵਾਰ ਦੇ ਲੋਕਾਂ ਨੇ ਦੋਨਾਂ ਦਾ ਤਲਾਕ ਕਰਵਾਇਆ ਸੀ, ਉਸੇ ਤਰ੍ਹਾਂ ਵਿਆਹ ਦੀ ਕੋਸ਼ਿਸ਼ ਵੀ ਕੀਤੀ, ਪਰ ਜੋ ਉੱਤਰ ਉਹਨਾਂ ਨੂੰ ਮਿਲਦੇ, ਉਹਨਾਂ ਉੱਤਰਾਂ ਤੋਂ ਖਿਝ ਕੇ ਉਹ ਆਪਣੇ ਬੱਚਿਆਂ ਨੂੰ ਹੀ ਦੋਸ਼ੀ ਠਹਿਰਾਉਂਦੇ। ਤਲਾਕਸ਼ੁਦਾ ਨਾਲ ਕੌਣ ਵਿਆਹ ਕਰੇਗਾ? 30 ਸਾਲ ਬੜਾ, ਦੋ ਜਵਾਕਾਂ ਦਾ ਪਿਓ ਚੱਲੇਗਾ ਜਾਂ ਫਿਰ ਇੱਕ ਮੁੰਡਾ ਹੈ ਪਰ ਅਪਾਹਿਜ ਹੈ, ਇੱਕ ਹੋਰ ਹੈ ਜਿਸ ਨੂੰ ਕੁੜੀ ਨੇ ਜ਼ਬਰਦਸਤੀ ਕੇਸ ਵਿੱਚ ਫਸਾਇਆ ਹੋਇਆ। ਮਾਂ ਨੇ ਗੁੱਸੇ ਵਿੱਚ ਕਹਿ ਦਿੱਤਾ, ਧੀਏ ਤੂੰ ਭੱਜ ਕੇ ਵਿਆਹ ਕਰਨ ਦੀ ਗਲਤੀ ਨਾ ਕਰਦੀ ਤਾਂ ਕੀ ਮਜਾਲ ਸੀ ਅਜਿਹੇ ਰਿਸ਼ਤੇ ਲਿਆਉਣ ਵਾਲਿਆਂ ਦੀ। ਸਮਾਜ ਮਾਫ਼ ਨਹੀਂ ਕਰਦਾ। ਫਿਰ ਮਾਂ ਨੇ ਸਮਝਾਉਂਦੇ ਹੋਏ ਕਿਹਾ, ਅਜਿਹੀਆਂ ਬਹੁਤ ਕੁੜੀਆਂ ਨੇ ਜੋ ਬਿਨਾਂ ਵਿਆਹ ਦੇ ਹੀ ਪਰਿਵਾਰ ਦੀ ਦੇਖ-ਰੇਖ ਵਿੱਚ ਜੀਵਨ ਗੁਜ਼ਾਰ ਦਿੰਦੀਆਂ ਨੇ। ਤੂੰ ਹਿਮਾਚਲ ਵਿੱਚ ਆਪਣੇ ਭਰਾ ਭਾਬੀ ਦੇ ਨਾਲ ਰਹਿ, ਆਪਣੇ ਭਤੀਜੇ ਭਤੀਜੀਆਂ ਦੀ ਭੂਆ ਬਣ ਕੇ ਉਹਨਾਂ ਦੀ ਦੇਖ-ਰੇਖ ਕਰ।
ਪਰਮਿੰਦਰ ਨੇ ਭਾਬੀ ਨੂੰ ਵੀ ਹੌਲੀ ਦੇਣੇ ਵੀਰੇ ਨੂੰ ਕਹਿੰਦੇ ਹੋਏ ਸੁਣ ਲਿਆ ਸੀ ਕਿ ਦੀਦੀ ਦੀ ਤਨਖਾਹ ਚੰਗੀ ਹੈ, ਸਾਡੇ ਬੱਚਿਆਂ ਨੂੰ ਸਪੋਰਟ ਹੋ ਜਾਵੇਗੀ। ਮਨ ਮਾਰ ਕੇ ਉਹ ਵੀਰੇ ਭਾਬੀ ਦੇ ਨਾਲ ਰਹਿਣ ਲੱਗੀ। ਭਾਬੀ ਦੇ ਹੱਥ ਵਿੱਚ ਕਿਚਨ ਸੀ ਤੇ ਭਾਈ ਡਰਾਇੰਗ ਰੂਮ ਵਿੱਚ ਆਪਣੇ ਦੋਸਤਾਂ ਨਾਲ ਗੱਪੇ ਲੜਾਉਂਦਾ, ਟੀਵੀ ਦੇਖਦਾ ਰਹਿੰਦਾ ਤੇ ਸਾਰਾ ਦਿਨ ਥੱਕੀ ਹਾਰੀ ਦਫ਼ਤਰ ਤੋਂ ਆਉਂਦੀ ਤਾਂ ਦੋਨੋਂ ਭਤੀਜੇ ਉਸ ਨੂੰ ਪੜ੍ਹਾਉਣ ਜਾਂ ਉਸ ਨਾਲ ਖੇਡਣ ਦੀ ਜ਼ਿੱਦ ਕਰਦੇ ਹੋਏ ਉਸਦੇ ਕਮਰੇ ਵਿੱਚ ਆ ਜਾਂਦੇ। ਕੁਝ ਅਜਿਹਾ ਹੀ ਦੇਵ ਨਾਲ ਹੋਇਆ। ਤਲਾਕ ਤੋਂ ਬਾਅਦ ਵਿਆਹ ਦੀ ਗੱਲ ਜਿੱਥੇ ਵੀ ਚੱਲਦੀ ਤਾਂ ਮੁੰਡਾ ਤਲਾਕਸ਼ੁਦਾ ਹੈ, ਕੋਈ ਗਰੀਬ ਹੀ ਆਪਣੀ ਕੁੜੀ ਮਜਬੂਰੀ ਵਿੱਚ ਦੇ ਸਕਦਾ ਹੈ, ਸ਼ਾਇਦ ਕੋਈ ਬੱਚਾ ਵੀ ਹੋਵੇ। ਫਿਰ ਤਲਾਸ਼ ਕੀਤੀ ਗਈ ਕੁੜੀ ਦੀ ਉਮਰ ਬਹੁਤ ਘੱਟ ਹੁੰਦੀ ਜਾਂ ਉਸ ਨੂੰ ਬਿਲਕੁਲ ਪਸੰਦ ਨਾ ਆਉਂਦੀ। ਪਾਪਾ ਗੁੱਸੇ ਵਿੱਚ ਕਹਿੰਦੇ, ਦਾਗ ਲੱਗਿਆ ਤੇਰੇ ਤੇ, ਫਿਰ ਵੀ ਪਸੰਦ ਨਾ ਪਸੰਦ ਦੱਸ ਰਿਹਾ। ਤੇਰੇ ਜੀਵਨ ਨੂੰ ਸੁਖੀ ਬਣਾਉਣ ਦੇ ਲਈ ਇਹ ਸਾਰਾ ਕੁਝ ਕਰ ਰਹੇ ਹਾਂ ਤਾਂ 10 ਨੁਕਸ ਕੱਢ ਰਿਹਾ। ਪੜ੍ਹੀ ਲਿਖੀ ਨਹੀਂ ਹੈ, ਬਹੁਤ ਘੱਟ ਉਮਰ ਦੀ ਹੈ, ਦਿਖਣ ਵਿੱਚ ਵੀ ਠੀਕ ਠਾਕ ਨਹੀਂ। ਪਰਿਵਾਰ ਦੇ ਵਿਅੰਗਾਂ ਤੋਂ ਤੰਗ ਆ ਕੇ ਦੇਵ ਨੇ ਕਈ ਵਾਰ ਬਦਲੀ ਕਰਾਉਣ ਦੀ ਸੋਚੀ, ਪਰ ਸਫਲਤਾ ਨਹੀਂ ਮਿਲੀ। ਇਹਨਾਂ 3 ਸਾਲਾਂ ਵਿੱਚ ਉਹ ਸਭ ਕੁਝ ਸੁਣਦਾ ਰਿਹਾ ਤੇ ਫਿਰ ਇੱਕ ਦਿਨ ਉਸ ਨੂੰ ਪ੍ਰਮੋਸ਼ਨ ਮਿਲ ਗਿਆ ਤੇ ਉਸ ਦੀ ਬਦਲੀ ਵੀ ਹਿਮਾਚਲ ਦੀ ਹੋ ਗਈ। ਉਸਨੇ ਮੰਗਲਵਾਰ ਤੱਕ ਦਫ਼ਤਰ ਜੁਆਇਨ ਕਰਨਾ ਸੀ। ਐਤਵਾਰ ਨੂੰ ਉਸਨੇ ਕੰਪਨੀ ਤੋਂ ਮਿਲੇ ਨੌਕਰ ਦੀ ਮਦਦ ਨਾਲ ਕੰਪਨੀ ਦੇ ਕੁਆਟਰ ਵਿੱਚ ਸਾਰਾ ਸਮਾਨ ਸਜਾ ਲਿਆ। ਸੋਮਵਾਰ ਨੂੰ ਉਸਨੇ ਬਾਕੀ ਛੋਟਾ-ਮੋਟਾ ਘਰੇਲੂ ਉਪਯੋਗ ਵਿੱਚ ਆਉਣ ਵਾਲਾ ਸਮਾਨ ਲਿਆ ਤੇ ਮਨ ਬਹਿਲਾਉਣ ਲਈ 6 ਵਜੇ ਦੇ ਸ਼ੋਅ ਦੀ ਟਿਕਟ ਲੈ ਕੇ ਫਿਲਮ ਦੇਖਣ ਚਲਾ ਗਿਆ। ਠੀਕ 9 ਵਜੇ ਫਿਲਮ ਖਤਮ ਹੋਈ ਤੇ ਉਹ ਉੱਥੋਂ ਆਪਣੇ ਘਰ ਵੱਲ ਨੂੰ ਜਾਣ ਲੱਗਾ। ਉਹ ਉਸੇ ਰਸਤੇ ਤੋਂ ਜਾ ਰਿਹਾ ਸੀ ਜਿਸ ਸਾਈਡ ਉਸਦਾ ਦਫ਼ਤਰ ਸੀ। ਸੋਚਿਆ ਜਾਂਦਾ ਹੋਇਆ ਦਫ਼ਤਰ ਵੀ ਦੇਖ ਲਵਾਂ ਤਾਂ ਕਿ ਕੱਲ੍ਹ ਆਉਣ ਵਿੱਚ ਆਸਾਨੀ ਹੋਵੇ। ਦਫ਼ਤਰ 'ਤੇ ਨਜ਼ਰ ਮਾਰਦੇ ਹੋਏ ਉਹ ਅੰਦਰ ਦੀਆਂ ਗਲੀਆਂ ਤੋਂ ਮੇਨ ਰੋਡ ਪਹੁੰਚਣ ਦਾ ਰਸਤਾ ਲੱਭਣ ਲੱਗਾ। ਦਸੰਬਰ ਦੀ ਭਰੀ ਠੰਡ ਦੀ ਰਾਤ, ਗਲੀਆਂ ਸੁੰਨਸਾਨ ਸੀ। ਉਸ ਨੂੰ ਆਪਣੇ ਤੋਂ ਥੋੜ੍ਹੀ ਦੂਰ ਇੱਕ ਔਰਤ ਅੱਗੇ ਵੱਲ ਨੂੰ ਤੇਜ਼ ਕਦਮਾਂ ਨਾਲ ਜਾਂਦੀ ਹੋਈ ਦਿਖਾਈ ਦਿੱਤੀ। ਦੇਵ ਨੂੰ ਲੱਗਿਆ ਸ਼ਾਇਦ ਇਹ ਕਿਸੇ ਦਫ਼ਤਰ ਤੋਂ ਕੰਮ ਕਰਕੇ ਮੇਨ ਰੋਡ 'ਤੇ ਜਾ ਰਹੀ ਹੈ, ਜਿੱਥੋਂ ਆਟੋ, ਟੈਕਸੀ ਜਾਂ ਸਿਟੀ ਬੱਸ ਮਿਲਦੀ ਹੈ। ਉਹ ਵੀ ਉਸਦੇ ਪਿੱਛੇ-ਪਿੱਛੇ ਚੱਲ ਪਿਆ। ਉਸੇ ਵਕਤ ਉਸ ਔਰਤ ਦੇ ਪਿੱਛੇ 3 ਮਸਟੰਡੇ ਜਿਹੇ ਮੁੰਡਿਆਂ ਨੇ ਭੱਦੇ-ਭੱਦੇ ਇਸ਼ਾਰੇ ਤੇ ਵਿਅੰਗ ਕਰਨੇ ਸ਼ੁਰੂ ਕਰ ਦਿੱਤੇ। ਉਹ ਮੈਡਮ, ਇੰਨੀ ਰਾਤ ਨੂੰ ਕਿੱਥੇ? ਘਰ ਛੱਡ ਦਈਏ ਜਾਂ ਕਿਤੇ ਹੋਰ?
ਫਿਰ ਉਹਨਾਂ ਤਿੰਨਾਂ ਨੇ ਉਸ ਨੂੰ ਘੇਰ ਕੇ ਉਸ ਦਾ ਰਸਤਾ ਰੋਕ ਲਿਆ। ਉਹ ਔਰਤ ਚੀਕ ਪਈ। ਦੇਵ ਉਦੋਂ ਤੱਕ ਉਸਦੇ ਨੇੜੇ ਪਹੁੰਚ ਚੁੱਕਿਆ ਸੀ। ਇੱਕ ਮੁੰਡੇ ਨੇ ਉਸਦੇ ਥੱਪੜ ਮਾਰ ਕੇ ਚੁੱਪ ਰਹਿਣ ਨੂੰ ਕਿਹਾ। ਔਰਤ ਫਿਰ ਚੀਕਣ ਲੱਗੀ। ਉਸਦੀ ਚੀਕ ਦੇਵ ਨੂੰ ਜਾਣੀ ਪਹਿਚਾਣੀ ਲੱਗੀ। ਉਸਦੇ ਦਿਲ ਵਿੱਚ ਇੱਕ ਹੂਕ ਜਿਹੀ ਉੱਠੀ। ਨੇੜੇ ਆਇਆ ਤਾਂ ਉਸ ਔਰਤ ਨੂੰ ਦੇਖ ਕੇ ਹੈਰਾਨ ਰਹਿ ਗਿਆ। ਇਹ ਤਾਂ ਪਰਮਿੰਦਰ ਹੈ। ਉਹ ਇੱਕਦਮ ਚੀਕਿਆ, ਕੀ ਹੋ ਰਿਹਾ? ਸ਼ਰਮ ਨਹੀਂ ਆਉਂਦੀ? ਇੱਕ ਮੁੰਡਾ ਹੱਸ ਕੇ ਬੋਲਿਆ, ਲਓ ਜੀ, ਹੀਰੋ ਵੀ ਆ ਗਿਆ। ਉਸਨੇ ਚਾਕੂ ਕੱਢ ਲਿਆ। ਪਰਮਿੰਦਰ ਵੀ ਦੇਵ ਨੂੰ ਪਹਿਚਾਣ ਕੇ ਉਹਨਾਂ ਮੁੰਡਿਆਂ ਤੋਂ ਛੁੱਟ ਕੇ ਦੌੜ ਕੇ ਦੇਵ ਨਾਲ ਲਿਪਟ ਗਈ। ਉਹ ਡਰ ਦੇ ਮਾਰੇ ਕੰਬ ਰਹੀ ਸੀ। ਦੇਵ ਉਸ ਨੂੰ ਤਸੱਲੀ ਦੇ ਰਿਹਾ ਸੀ, ਕੁਝ ਨਹੀਂ ਹੋਵੇਗਾ, ਮੈਂ ਹਾਂ। ਇਸ ਤੋਂ ਪਹਿਲਾਂ ਕਿ ਉਹ ਮੁੰਡੇ ਅੱਗੇ ਵਧਦੇ, ਉਸੇ ਵਕਤ ਪੁਲਿਸ ਦੀ ਜੀਪ ਰੁਕੀ। ਪੁਲਿਸ ਨੇ ਤਿੰਨਾਂ ਮੁੰਡਿਆਂ ਨੂੰ ਘੇਰ ਲਿਆ। ਪੁਲਿਸ ਅਧਿਕਾਰੀ ਨੇ ਪੁੱਛਿਆ, ਤੁਸੀਂ ਇੰਨੀ ਰਾਤ ਨੂੰ ਇੱਥੇ ਕਿਵੇਂ? ਜੀ, ਦਫ਼ਤਰ ਤੋਂ ਲੇਟ ਹੋ ਗਈ ਸੀ। ਤੇ ਤੁਸੀਂ? ਮੈਂ ਵੀ ਇਸੇ ਦਫ਼ਤਰ ਵਿੱਚ ਹਾਂ, ਥੋੜ੍ਹਾ ਅੱਗੇ ਪਿੱਛੇ ਹੋ ਗਈ ਸੀ। ਪਰਮਿੰਦਰ ਜਿਸ ਤਰ੍ਹਾਂ ਦੇਵ ਨਾਲ ਲਿਪਟੀ ਸੀ, ਉਸ ਨੂੰ ਦੇਖ ਕੇ ਪੁਲਿਸ ਅਧਿਕਾਰੀ ਨੇ ਕਿਹਾ, ਤੁਸੀਂ ਪਤੀ ਪਤਨੀ ਨੂੰ ਨਾਲ-ਨਾਲ ਚੱਲਣਾ ਚਾਹੀਦਾ। ਉਸੇ ਵਕਤ ਤਿੰਨਾਂ ਵਿੱਚੋਂ ਇੱਕ ਮੁੰਡੇ ਨੇ ਕਿਹਾ, ਉਹੀ ਤਾਂ ਸਾਹਿਬ ਜੀ, ਕੱਲੀ ਔਰਤ, ਸੁੰਨਸਾਨ ਸੜਕ, ਅਸੀਂ ਸੋਚਿਆ ਕਿ। ਇਸ ਤੋਂ ਪਹਿਲਾਂ ਕਿ ਉਸ ਮੁੰਡੇ ਦੀ ਗੱਲ ਪੂਰੀ ਹੁੰਦੀ, ਥਾਣੇਦਾਰ ਨੇ ਇੱਕ ਥੱਪੜ ਜੜਦੇ ਹੋਏ ਕਿਹਾ, ਕਿੱਥੇ ਲਿਖਿਆ ਕਾਨੂੰਨ ਵਿੱਚ ਕਿ ਕੱਲੀ ਔਰਤ ਸੁੰਨਸਾਨ ਸੜਕ ਤੇ ਰਾਤ ਵਿੱਚ ਨਹੀਂ ਘੁੰਮ ਸਕਦੀ? ਘੁੰਮਦੀ ਦਿਖਾਈ ਦੇ ਤਾਂ ਕੀ ਤੁਹਾਨੂੰ ਜ਼ੋਰ ਜ਼ਬਰਦਸਤੀ ਕਰਨ ਦਾ ਅਧਿਕਾਰ ਮਿਲ ਗਿਆ? ਥਾਣੇਦਾਰ ਨੇ ਕਿਹਾ, ਤੁਸੀਂ ਜਾਓ, ਇਹ ਹਵਾਲਾਤ ਦੀ ਹਵਾ ਖਾਣਗੇ। ਉਹਨਾਂ ਦੇ ਜਾਣ ਤੋਂ ਬਾਅਦ ਪਰਮਿੰਦਰ ਨੇ ਪੁੱਛਿਆ, ਦੇਵ, ਤੁਸੀਂ ਇੱਥੇ ਕਿਵੇਂ? ਪ੍ਰਮੋਸ਼ਨ ਮਿਲਿਆ ਤਾਂ ਇੱਥੇ ਦਾ ਟਰਾਂਸਫਰ ਹੋ ਗਿਆ। ਪਰਿਵਾਰ? ਪਰਮਿੰਦਰ ਨੇ ਫਿਰ ਪੁੱਛਿਆ। ਇਕੱਲਾ ਹੀ ਹਾਂ। ਤੇ ਤੇਰਾ ਪਰਿਵਾਰ? ਮੈਂ ਵੀ ਇਕੱਲੀ ਹਾਂ, ਭਰਾ ਭਾਬੀ ਦੇ ਨਾਲ ਰਹਿੰਦੀ ਹਾਂ, ਵਿਆਹ ਨਹੀਂ ਕੀਤਾ। ਤੇ ਤੁਸੀਂ? ਅਜਿਹਾ ਹੀ ਮੇਰੇ ਨਾਲ ਸਮਝ ਲੈ। ਦਫ਼ਤਰ ਵਿੱਚ ਤਾਂ ਦਿਖੇ ਨਹੀਂ ਕਦੇ। ਕੱਲ੍ਹ ਤੋਂ ਜੁਆਇਨ ਕਰਨਾ। ਫਿਰ ਥੋੜ੍ਹੀ ਦੇਰ ਚੁੱਪੀ ਛਾਈ ਰਹੀ। ਦੇਵ ਨੇ ਗੱਲ ਅੱਗੇ ਵਧਾਈ, ਖੁਸ਼ ਏਂ ਤਲਾਕ ਲੈ ਕੇ? ਉਹ ਚੁੱਪ ਰਹੀ ਤੇ ਫਿਰ ਉਸਨੇ ਪੁੱਛਿਆ, ਤੁਸੀਂ ਖੁਸ਼ ਹੋ? ਦੂਰ ਰਹਿਣ ਤੇ ਹੀ ਆਪਣਿਆਂ ਦੀ ਜ਼ਰੂਰਤ ਦਾ ਅਹਿਸਾਸ ਹੁੰਦਾ ਹੈ, ਉਹਨਾਂ ਦੀ ਕਮੀ ਖਲਦੀ ਹੈ, ਯਾਦ ਆਉਂਦੀ ਹੈ, ਪਰ ਉਦੋਂ ਤੱਕ ਤਾਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਕਿਉਂ, ਕੀ ਸਾਡੇ ਦੋਨਾਂ ਵਿੱਚੋਂ ਕੋਈ ਮਰ ਗਿਆ ਜੋ ਦੇਰ ਹੋ ਚੁੱਕੀ ਹੈ? ਪਰਮਿੰਦਰ ਨੇ ਦੇਵ ਦੇ ਮੂੰਹ ਤੇ ਹੱਥ ਰੱਖਦੇ ਹੋਏ ਕਿਹਾ, ਮਰਨ ਤੁਹਾਡੇ ਦੁਸ਼ਮਣ। ਦੋਨਾਂ ਨੇ ਨੇੜੇ ਦੇ ਹੀ ਇੱਕ ਸ਼ਾਨਦਾਰ ਰੈਸਟੋਰੈਂਟ ਵਿੱਚ ਖਾਣਾ ਖਾਇਆ। ਘਰ ਚੱਲੇਂਗੀ ਮੇਰੇ ਨਾਲ? ਕੰਪਨੀ ਦਾ ਕੁਆਟਰ ਹੈ। ਪਰ ਅਸੀਂ ਹੁਣ ਪਤੀ ਪਤਨੀ ਨਹੀਂ ਰਹੇ ਕਾਨੂੰਨ ਦੀ ਨਜ਼ਰ ਵਿੱਚ। ਤੇ ਦਿਲ ਦੀ ਨਜ਼ਰ ਵਿੱਚ? ਕੀ ਕਹਿੰਦਾ ਤੇਰਾ ਦਿਲ? ਫਿਰ ਤੋਂ ਕਾਨੂੰਨ ਸਮਾਜ ਦੇ ਲਈ ਵਿਆਹ ਤਾਂ ਕਰਨਾ।
ਵਿਆਹ ਹੀ ਕਰਨਾ ਸੀ ਤਾਂ ਛੱਡ ਕੇ ਕਿਉਂ ਗਈ ਸੀ? ਦੇਵ ਨੇ ਕਿਹਾ। ਔਰਤ ਦੀ ਇਹੀ ਕਮਜ਼ੋਰੀ ਹੈ, ਜਿੱਥੇ ਪਿਆਰ ਮਿਲਦਾ ਉਸ ਵੱਲ ਨੂੰ ਖਿੱਚੀ ਚਲੀ ਜਾਂਦੀ ਹੈ। ਤੁਹਾਡੀ ਬੇਰੁਖੀ ਤੇ ਮਾਂ ਦੀਆਂ ਪਿਆਰ ਭਰੀਆਂ ਗੱਲਾਂ ਵਿੱਚ ਆ ਗਈ ਸੀ। ਕੁਝ ਮੇਰੀ ਵੀ ਗਲਤੀ ਸੀ, ਮੈਨੂੰ ਤੇਰਾ ਧਿਆਨ ਰੱਖਣਾ ਚਾਹੀਦਾ ਸੀ। ਪਰ ਹੁਣ ਫਿਰ ਕਦੇ ਝਗੜਾ ਹੋਇਆ ਤਾਂ ਛੱਡ ਕੇ ਤਾਂ ਨਹੀਂ ਚਲੀ ਜਾਵੇਂਗੀ? ਦੇਵ ਨੇ ਪੁੱਛਿਆ। ਤੌਬਾ ਤੌਬਾ, ਇੱਕ ਗਲਤੀ ਇੱਕ ਵਾਰ, ਬਹੁਤ ਸਹਿ ਲਿਆ। ਬਾਹਰ ਵਾਲਿਆਂ ਦੀਆਂ ਸੁਣਨ ਤੋਂ ਚੰਗਾ ਪਤੀ ਪਤਨੀ ਆਪਸ ਵਿੱਚ ਲੜ ਲੈਣ, ਸੁਣ ਲੈਣ ਇੱਕ ਦੂਜੇ ਦੀਆਂ। ਅਗਲੇ ਦਿਨ ਦਫ਼ਤਰ ਤੋਂ ਬਾਅਦ ਉਹ ਦੋਨੋਂ ਇੱਕ ਵਕੀਲ ਦੇ ਕੋਲ ਬੈਠੇ ਸੀ। ਵਕੀਲ ਦੋਸਤ ਸੀ ਦੇਵ ਦਾ। ਹੈਰਾਨ ਸੀ, ਯਾਰ ਮੈਂ ਤਾਂ ਕਈ ਵਿਆਹ ਕਰਵਾਏ ਤੇ ਤਲਾਕ ਵੀ, ਪਰ ਇਹ ਪਹਿਲਾ ਵਿਆਹ ਹੋਵੇਗਾ ਕਿ ਜਿਸ ਨਾਲ ਤਲਾਕ ਹੋਇਆ ਉਸੇ ਨਾਲ ਦੁਬਾਰਾ ਵਿਆਹ। ਵਕੀਲ ਨੇ ਛੇਤੀ ਹੀ ਦੋਨਾਂ ਦਾ ਵਿਆਹ ਕਰਵਾ ਦਿੱਤਾ। ਇਸ ਗੱਲ ਦੀ ਪਰਮਿੰਦਰ ਨੇ ਆਪਣੀ ਮਾਂ ਨੂੰ ਪਹਿਲਾਂ ਹੀ ਖਬਰ ਦੇ ਦਿੱਤੀ। ਮਾਂ ਨੇ ਕਿਹਾ ਕਿ ਅਸੀਂ ਤੇਰਾ ਧਿਆਨ ਨਹੀਂ ਰੱਖ ਸਕੇ ਜੋ ਤੂੰ ਫੇਰ। ਪਰਮਿੰਦਰ ਨੇ ਵਿੱਚ ਹੀ ਕਿਹਾ, ਮਾਂ, ਕੁੜੀ ਪ੍ਰੇਮ ਵਿਆਹ ਕਰੇ ਜਾਂ ਪਰਿਵਾਰ ਦੀ ਮਰਜ਼ੀ ਨਾਲ, ਪਤੀ ਦਾ ਘਰ ਹੀ ਅਸਲੀ ਘਰ ਹੈ ਇੱਕ ਔਰਤ ਦੇ ਲਈ। ਦੇਵ ਨੇ ਆਪਣੇ ਪਾਪਾ ਨੂੰ ਵੀ ਸੂਚਿਤ ਕਰ ਦਿੱਤਾ। ਉਹਨਾਂ ਨੇ ਕਿਹਾ, ਵਿਆਹ ਦਿਲ ਤੈਅ ਕਰਦਾ, ਨਹੀਂ ਤਾਂ ਤਲਾਕ ਤੋਂ ਬਾਅਦ ਉਸੇ ਕੁੜੀ ਨਾਲ ਵਿਆਹ ਕਿੱਥੇ ਹੋਇਆ ਅੱਜ ਤੱਕ ਕਿਸੇ ਦਾ। ਸਦਾ ਖੁਸ਼ ਰਹੋ ਮੇਰੇ ਬੱਚਿਓ। ਤੇ ਇਸ ਤਰ੍ਹਾਂ ਹੋਇਆ ਦੇਵ ਤੇ ਪਰਮਿੰਦਰ ਦਾ ਵਿਆਹ, ਫਿਰ ਤਲਾਕ ਤੇ ਫਿਰ ਦੁਬਾਰਾ ਵਿਆਹ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਸਾਂਝੇ ਕਰਨਾ ਨਾ ਭੁੱਲਣਾ। ਕਹਾਣੀ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਵਧੀਆ ਵਧੀਆ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।